3.5 ਸਾਲ ਦੇ ਵਿੱਚ ਜੋ ਪੰਜਾਬ ਸਰਕਾਰ ਨੇ ਕੰਮ ਕੀਤੇ ਆ, ਉਹ ਕੰਮਾਂ ਦਾ ਵੇਰਵਾ ਕੀਤਾ, ਉਸ ਵਿਚਾਰ ਚਰਚਾ ਹੋਈ ਆ, ਉੱਤੇ ਕੰਮ ਦੱਸੇ ਨੇ ਵੀ ਕਿਹੜੇ ਕਿਹੜੇ ਕੀਤੇ ਨੇ ਔਰ ਸੰਗਤ ਬੜੀ ਖੁਸ਼ ਹੈ ਇਸ ਗੱਲ ਨੂੰ ਲੈ ਕੇ। ਖਾਸ ਕਰਕੇ ਬਿਜਲੀ ਦੇ ਬਿੱਲ ਜਿਹੜੇ ਮਾਫ ਨੇ, ਪੂਰੀ ਸੰਗਤ ਇਸ ਗੱਲ ਤੋਂ ਖੁਸ਼ ਹੈ, ਨਹੀਂ ਤਾਂ ਹਜ਼ਾਰਾਂ ਦੇ ਬਿੱਲ ਆਉਂਦੇ ਸੀਗੇ। ਪਰ ਬਾਕੀ ਜਿਹੜੀਆਂ 60,000 ਨੌਕਰੀਆਂ, ਇਸ ਤੋਂ ਬਾਅਦ ਜਿਹੜੀਆਂ ਖੇਡ ਗਰਾਊਂਡ ਬਣ ਰਹੇ ਨੇ, ਇੱਥੇ ਵੀ ਮੈਂ 24 ਲੱਖ ਰੁਪਏ ਦਾ ਚੈੱਕ ਪਿਛਲੇ 10 ਦਿਨ ਪਹਿਲਾਂ ਹੀ ਦੇ ਕੇ ਗਿਆ ਜੀ। ਟੋੜਾ ਪਿੰਡ ਦੇ ਵਿੱਚ ਖੇਡ ਗਰਾਊਂਡ ਬਹੁਤ ਸ਼ਾਨਦਾਰ ਬਣ ਰਿਹਾ। ਔਰ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਹੋਏ ਕੰਮ ਜਿਹੜੇ ਆ, ਇਹ ਆਪਣੇ ਆਪ ਦੇ ਵਿੱਚ ਇਤਿਹਾਸ ਹੈ ਜੀ, ਆਪਣੇ ਆਪ ਦੇ ਵਿੱਚ ਇੱਕ ਮੀਲ ਪੱਥਰ ਨੇ ਕਿ ਇੰਨੇ ਕੰਮ ਕਦੇ ਕਿਸੇ ਸਰਕਾਰ ਨੇ ਕੀਤੇ ਨਹੀਂ ਜੀ। 600 ਯੂਨਿਟ ਬਿਜਲੀ ਮੁਫਤ ਮਿਲੀ ਆ, ਨਾ 60,000 ਕਦੇ ਨੌਕਰੀਆਂ ਮਿਲਣੀਆਂ ਨੇ, ਨਾ ਕਿਸੇ ਨੂੰ 10 ਲੱਖ ਦਾ ਸਿਹਤ ਬੀਮਾ ਕਦੇ ਮਿਲਿਆ ਕਿਸੇ ਨੂੰ ਜੀ, ਔਰ ਨਾ ਹੀ ਕਦੇ ਇੰਨੇ ਖੇਡ ਗਰਾਊਂਡ ਜਿਹੜੇ ਆ ਉਹਦੀ ਸ਼ੁਰੂਆਤ ਹੋਈ ਆ, ਨਾ ਕਦੇ ਇੰਨੀਆਂ ਸੜਕਾਂ। ਜੇ ਦੂਜਿਆਂ ਨੂੰ ਵੋਟ ਪਾਵਾਂਗੇ, ਬਾਅਦ ਚੋਂ ਕਹੀ ਜਾਣਗੇ ਸਾਡੀ ਕੋਈ ਸੁਣਦਾ ਨਹੀਂ ਜੀ। ਇਸ ਕਰਕੇ ਆਪਣੀ ਵੋਟ ਕਾਂਗਰਸ ਨੂੰ ਜਾਂ ਅਕਾਲੀ ਦਲ ਜਾਂ ਕਿਸੇ ਹੋਰ ਵਿਅਕਤੀ ਨੂੰ ਪਾ ਕੇ ਆਪਣੀ ਵੋਟ ਖਰਾਬ ਨਾ ਕਰੋ। ਕਾਂਗਰਸ ਤਾਂ ਉਹੀ ਧਰਮਸੋਤ ਹੋਰੀ ਇੱਥੇ ਘੁੰਮ ਰਹੇ ਨੇ ਜਿਹੜੇ ਵਜ਼ੀਫਾ ਘੁਟਾਲਾ ਕੀਤਾ, ਜਿਹੜੇ ਪੰਜਾਬ ਦੇ ਸਫੈਦੇ ਵੇਚ ਕੇ ਖਾ ਗਏ, ਜਿਨ੍ਹਾਂ ਦੀ 4.5-5 ਕਰੋੜ ਦੀ ਪ੍ਰਾਪਰਟੀ ਜ਼ਬਤ ਕਰ ਚੁੱਕੀ ਹੈ ਕੋਰਟ, ਜੇਲ੍ਹ ਦੇ ਵਿੱਚੋਂ ਜ਼ਮਾਨਤ ਤੇ ਨੇ। ਅਕਾਲੀ ਦਲ ਕੋਲੇ ਕੈਂਡੀਡੇਟ ਪੂਰੇ ਨਹੀਂ ਹੈ, ਕਾਂਗਰਸ ਕੋਲੇ ਵੀ ਕੈਂਡੀਡੇਟ ਪੂਰੇ ਨਹੀਂ ਹੈਗੇ, ਤਾਂ ਉਹਨਾਂ ਦਾ ਬਹੁਤ ਬੈਕਫੁੱਟ ਤੇ ਨੇ ਜੀ। ਕੋਈ ਐਸੀ ਗੱਲਬਾਤ ਹੈ ਨਹੀਂ ਅਕਾਲੀ ਕਾਂਗਰਸ ਦੀ।